ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਅਪਾਰ ਬਖਸ਼ਿਸ਼ ਕਿਰਪਾ ਹੋਈ। ਸਤਿਗੁਰੂ ਸੱਚੇ ਪਾਤਸ਼ਾਹ ਹੁਕਮਨਾਮੇ ਬਖਸ਼ਿਸ਼ ਕੀਤੇ। ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਥਾ ਵਿਚਾਰ ਦੀ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਔਰ ਗੁਰੂ ਸਾਹਿਬ ਸਾਡੇ ਤੇ ਕਿਰਪਾ ਕਰਨ। ਜਿਸ ਵੇਲੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਿਆਰਿਓ ਹਰਦੁਆਰ ਗਏ, ਹਰਦੁਆਰ ਸਵਾਲੀ ਸਾਰੇ ਹੁੰਦੇ ਸੀ ਔਰ ਜਵਾਬ ਸਿਰਫ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੇ ਨਿਰਉੱਤਰ ਕਰ ਦਿੰਦੇ ਸੀ। ਕਿਸ ਤਰੀਕੇ ਦੇ ਨਾਲ ਉੱਥੇ ਉਹਨਾਂ ਨੇ ਹਰਦੁਆਰ ਦਾ ਮੇਲਾ ਲੱਗਾ ਹੋਇਆ, ਮੇਲੇ ਦੇ ਵਿੱਚ ਜਾ ਕੇ ਪੰਡਤਾਂ ਨੂੰ ਸਿੱਧੇ ਰਾਹ ਪਾਇਆ। ਜਾ ਕੇ ਬੈਠ ਗਏ। ਇੱਕ ਰਾਜਾ ਔਰ ਉਹਦੀ ਮਾਤਾ ਰਾਜ ਭਾਗ ਹਾਰ ਚੁੱਕੇ ਨੇ, ਕਸ਼ੱਤਰੀ ਨੇ। ਸਮਝ ਲੱਗੀ ਕਿ ਕਸ਼ੱਤਰੀਆਂ ਦਾ ਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਇੱਥੇ ਪਹੁੰਚੇ ਹੋਏ ਨੇ ਤੇ ਕੁਦਰਤੀ ਤੌਰ ਤੇ ਹਿਰਨ ਦਾ ਸ਼ਿਕਾਰ ਪਿਆਰਿਓ ਕਰਕੇ ਲੈ ਆਏ ਹਿਰਨ ਦਾ। ਕਹਿਣ ਲੱਗੇ, ਗੁਰੂ ਸਾਹਿਬ ਸਾਡੇ ਕੋਲ ਹੋਰ ਕੋਈ ਭੇਟਾ ਨਹੀਂ, ਸਾਡੇ ਕੋਲ ਕੋਈ ਸ਼ਸਤਰ ਨਹੀਂ, ਅਸੀਂ ਛਤਰੀਆਂ ਦੇ ਅੱਗੇ ਭੇਟਾ ਕਰੀਏ। ਸਾਡੇ ਕੋਲ ਜੋ ਕੁਝ ਹੈ ਅਸੀਂ ਹਿਰਨ ਦਾ ਸ਼ਿਕਾਰ ਕਰਕੇ ਲਿਆਏ ਹਾਂ, ਤੁਹਾਡੇ ਅੱਗੇ ਰੱਖ। ਮਰਦਾਨੇ ਨੂੰ ਕਹਿਣ ਲੱਗੇ, ਮਰਦਾਨਿਆ ਅੱਗ ਦਾ ਪ੍ਰਬੰਧ ਕਰਨ, ਆਪਾਂ ਇੱਥੇ ਅੱਜ ਹਿਰਨ ਧਰਨਾ, ਹਿਰਨ ਹਿਰਨ ਦੀ ਸਬਜ਼ੀ ਬਣਨੀ ਇੱਥੇ। ਮਰਦਾਨੇ ਨੂੰ ਭੇਜਿਆ ਹੈ। ਅੱਗੇ ਇੱਕ ਪੰਡਤ ਪਿਆਰਿਓ ਚੁੱਲ੍ਹੇ ਦੀ ਸਾਫ਼ ਸਫਾਈ ਕਰਕੇ ਪੋਚਾ ਦੇ ਕੇ ਕਾਰ ਕੱਢ ਕੇ ਅੱਗ ਦੀ ਤਿਆਰੀ ਕਰਦਾ ਪਿਆ ਹੈ। ਓਨੇ ਚਿਰ ਨੂੰ ਮਰਦਾਨਾ ਪਹੁੰਚ ਗਿਆ, ਜਾਤ ਮਰਾਸੀ, ਚੌਂਕਾ ਭੇਟਿਆ ਗਿਆ।
ਪੰਡਤ ਨੇ ਅੱਗ ਕੀ ਦੇਣੀ ਸੀ, ਚੋ ਲੈ ਕੇ ਮਰਦਾਨੇ ਦੇ ਪਿੱਛੇ ਪੈ ਗਿਆ, ਅੱਗੇ ਅੱਗੇ ਮਰਦਾਨਾ, ਪਿੱਛੇ ਪਿੱਛੇ ਪੰਡਤ। ਕਹਿਣ ਲੱਗਾ, ਗੁਰੂ ਸਾਹਿਬ ਬਚਾਓ। ਗੁਰੂ ਸਾਹਿਬ ਦੇ ਕੋਲ ਮਰਦਾਨਾ ਪਹੁੰਚਿਆ, ਕਹਿਣ ਲੱਗੇ, ਪੰਡਤ ਜੀ ਠੰਮੇ ਨਾਲ ਗੱਲ ਕਰੋ। ਇੰਨੇ ਨੂੰ ਕਹਿਣ ਲੱਗੇ ਵੀ ਤੁਸੀਂ ਇੱਥੇ ਕੀ ਬਣਾ ਰਹੇ ਹੋ? ਕਹਿੰਦੇ ਅਸੀਂ ਹਿਰਨ ਦਾ ਮੀਟ ਧਰਨ ਲੱਗੇ ਹਾਂ। ਕਹਿਣ ਲੱਗੇ ਤੁਸੀਂ ਚੌਂਕਾ ਤੇ ਸਾਡਾ ਪਿਟਿਆ ਹੀ ਪਿਟਿਆ ਸੀ, ਤੁਸੀਂ ਤੇ ਸਾਡਾ ਹਰਦੁਆਰ ਦਾ ਕੰਢਾ ਵੀ ਪਿੱਟ ਦਿੱਤਾ ਹੈ। ਇਹਨਾਂ ਚੀਜ਼ਾਂ ਦੀ ਸਾਡੇ ਧਰਮ ਦੇ ਵਿੱਚ ਮਨਾਹੀ ਹੈ, ਤੁਸੀਂ ਕੀ ਕਰ ਰਹੇ ਹੋ? ਤੇ ਗੁਰੂ ਸਾਹਿਬ ਕਹਿੰਦੇ ਕਹਿੰਦੇ ਜੇ ਤਾਂ ਲੜਾਈ ਕਰਕੇ ਵੇਖਣਾ ਹੈ ਉਹ ਵੀ ਵੇਖ ਸਕਦੇ ਹੋ, ਪਰ ਅਸੀਂ ਲੜਨ ਦੇ ਮੂਡ ਵਿੱਚ ਨਹੀਂ। ਜੇ ਤਰਕ ਨਾਲ ਗੱਲ ਕਰਨੀ ਹੈ ਸਾਡੇ ਨਾਲ ਬੈਠ ਕੇ ਗੱਲ ਕਰੋ, ਅਸੀਂ ਤੁਹਾਨੂੰ ਸਾਰੀ ਗੱਲ ਸਮਝਾ ਦਿੰਦੇ ਹਾਂ। ਨਾਨੋ ਪੰਡਤ ਸੀ, ਕਹਿੰਦੇ ਨੇ ਕਿ ਕਿਤਾਬਾਂ ਦੇ ਗੱਡੇ ਲੱਦ ਕੇ ਤੁਰਿਆ ਫਿਰਦਾ ਹੁੰਦਾ ਸੀ ਤੇ ਹੰਕਾਰ ਬੜਾ ਸੀ ਉਹਦੇ ਵਿੱਚ। ਬੈਠ ਗਏ ਆਣ ਕੇ, ਆ ਕੇ ਬੈਠ ਕੇ ਬਚਨ ਬਿਲਾਸ ਕਰਨ ਲੱਗੇ ਤੇ ਸਤਿਗੁਰੂ ਨੂੰ ਕਹਿੰਦੇ, ਸਤਿਗੁਰੂ ਤੁਸੀਂ ਤੇ ਸਾਡਾ ਕੰਢਾ ਹੀ ਭਿੱਟ ਘੱਤਿਆ ਹੈ, ਤੁਸੀਂ ਮੀਟ ਧਰੀ ਜਾ ਰਹੇ ਉੱਥੇ। ਸਤਿਗੁਰੂ ਕਹਿੰਦੇ ਪਹਿਲਾਂ ਤੇ ਮੈਨੂੰ ਇਹ ਦੱਸੋ ਕਿ ਤੁਸੀਂ ਕਿਸ ਚੀਜ਼ ਤੋਂ ਬਣੇ ਹੋ। ਸਤਿਗੁਰੂ ਫਿਰ ਉੱਥੇ ਉਚਾਰਨ ਕਰਦੇ ਨੇ ਸ਼ਲੋਕ ਮਹੱਲਾ ਪਹਿਲਾ, ਪਹਿਲਾਂ ਮਾਸੋਂ ਨਿਮਿਆ ਮਾਸੇ ਅੰਦਰ ਵਾਸ, ਜੀਉ ਪਾਏ ਮਾਸ ਮੂੰਹ ਮਿਲਿਆ ਹੱਡ ਚੰਮ ਤਨ ਮਾਸ, ਮਾਸੋਂ ਬਾਹਰ ਕੱਢਿਆ ਮੰਮਾ ਮਾਸ ਗਰਾਸ, ਮੂੰਹ ਮਾਸੇ ਕਾ ਜੀਭ ਮਾਸੇ ਕੀ ਮਾਸੇ ਅੰਦਰ ਸਾਸ। ਵੱਡਾ ਹੋਇਆ ਵਿਆਹਿਆ ਘਰ ਲੈ ਆਇਆ ਮਾਸ, ਮਾਸੋਂ ਹੀ ਮਾਸ ਉਪਜੈ ਮਾਸੋਂ ਸਭੋ ਸਾਕ। ਸਤਿਗੁਰ ਮਿਲਿਏ ਹੁਕਮ ਬੁੱਝੀਏ ਤਾ ਕੋ ਆਵੇ ਰਾਸ, ਆਪ ਛੁੱਟੇ ਨੇ ਛੁੱਟੀਏ ਨਾਨਕ ਬਚਨ ਬਨਾਸ। ਤੇ ਸਤਿਗੁਰੂ ਦੇ ਇਹ ਬਚਨ ਸੁਣ ਕੇ ਫਿਰ ਵੀ ਪੰਡਤ ਅੱਗੋਂ ਲੜਨ ਨੂੰ ਆਉਂਦੇ ਨੇ, ਕਹਿੰਦੇ ਸਾਡੇ ਸ਼ਾਸਤਰਾਂ ਦੇ ਵਿੱਚ ਇਹ ਵਿਧੀ ਨਹੀਂ ਲਿਖੀ ਜੋ ਤੁਸੀਂ ਦੱਸ ਰਹੇ ਹੋ। ਤੇ ਗੁਰੂ ਸਾਹਿਬ ਨੇ ਫਿਰ ਉਚਾਰਨ ਕੀਤਾ, ਕਹਿੰਦਾ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ ਕਿਸਮੈ ਪਾਪ ਸਮਾਣੇ। ਸਤਿਗੁਰੂ ਕਹਿੰਦੇ ਮਾਸ ਤੇ ਸਾਗ ਦਾ ਫਰਕ ਕਰਕੇ ਦੱਸੋ। ਚੁਰਾਸੀ ਲੱਖ ਜੂਨ ਆ ਜਿਹਦੇ ਵਿੱਚ ਜਿਹੜੀ ਬਨਸਪਤੀ ਆ ਉਹ ਵੀ ਮਾਸ ਦੇ ਰੂਪ 'ਚ ਜੀਵਤ ਹੈ।
ਤੇ ਕਹਿਣ ਲੱਗੇ ਗੈਂਡਾ ਮਾਰ ਹੋਮ ਜਗ ਕੀਏ ਦੇਵਤਿਆਂ ਕੀ ਬਾਣੇ। ਕਹਿੰਦੇ ਜਦੋਂ ਤੁਸੀਂ ਵੱਡੇ ਵੱਡੇ ਹੋਮ ਜੱਗ ਕਰਦੇ ਹੋ ਤੇ ਗੈਂਡੇ ਨੂੰ ਮਾਰ ਕੇ ਹੋਮ ਜੱਗ ਕਰਦੇ ਹੋ। ਮਾਸ ਛੋੜ ਬੈਸ ਨੱਕ ਪਕੜੇ ਰਾਤੀ ਮਾਨਸ ਖਾਣੇ, ਫੜ ਕਰ ਲੋਕਾਂ ਨੂੰ ਦਿਖਲਾਵਣ ਗਿਆਨ ਧਿਆਨ ਨਹੀਂ ਸੂਝੇ। ਨਾਨਕ ਅੰਧੇ ਕਿਉ ਕਿ ਕਹੀਏ ਕਹੇ ਨ ਕਹਿਆ ਬੂਝੇ। ਅੰਧਾ ਹੋਏ ਸੋ ਅੰਧ ਕਮਾਵੇ, ਤਿਸ ਹਿਰਦੇ ਸਿਲੋਚਨ ਨਾਹੀ। ਮਾਤ ਪਿਤਾ ਕੀ ਰਕਤ ਪੰਨੇ ਮੱਛੀ ਮਾਸ ਨ ਖਾਹੀ। ਕਹਿਣ ਲੱਗੇ ਮਾਂ ਪਿਓ ਦੀ ਤੇ ਰਤ ਨਿਚੋੜ ਕੇ ਪੀ ਜਾਂਦੇ ਹੋ, ਤੇ ਕਹਿੰਦੇ ਆ ਮੱਛੀ ਮਾਸ ਦੇ ਪੰਡਤ ਜੀ ਤੁਸੀਂ ਕਹਿੰਦੇ ਹੋ ਲਾਗੇ ਨਹੀਂ ਜਾਂਦੇ। ਇਸਤਰੀ ਪੁਰਖੇ ਜਾਂ ਨਿਸ ਮੇਲਾ ਉੱਥੇ ਪੰਧ ਕਮਾਹੀ। ਮਾਸੋਂ ਨਿੰਮੇ ਮਾਸੋਂ ਜੰਮੇ ਹਮ ਮਾਸੇ ਕੇ ਭਾਂਡੇ, ਗਿਆਨ ਧਿਆਨ ਕੇ ਸੂਝੇ ਨਾਹੀ। ਚਤਰ ਕਹਾਵੇਂ ਪਾਂਡੇ। ਪੰਡਾਂ ਲੱਦੀ ਫਿਰਦਾ ਏ ਗ੍ਰੰਥਾਂ ਦੀਆਂ, ਤੇ ਸੋਝੀ ਤੇ ਤੈਨੂੰ ਰਤਾ ਵੀ ਨਹੀਂ। ਕਹਿੰਦੇ ਪਹਿਲਾਂ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਸਭ ਤੋਂ ਪਹਿਲਾਂ ਤੇ ਜੀਵ ਪਾਣੀ ਹੈ ਜਿਹਨੂੰ ਪੀ ਕੇ ਤੇ ਤੁਸੀਂ ਜੀਵਤ ਰਹਿ ਸਕਦੇ ਹੋ, ਨਹੀਂ ਤੇ ਜੀਵਤ ਨਹੀਂ ਰਹਿ ਸਕਦੇ। ਅੱਗੇ ਸਤਿਗੁਰੂ ਕਹਿੰਦੇ ਨੇ ਬਾਹਰ ਕਾ ਮਾਸ ਮੰਦਾ ਸੁਆਮੀ, ਘਰ ਕਾ ਮਾਸ ਚੰਗੇਰਾ। ਜੀ ਜਨਸਾ ਮਾਸੋਂ ਹੋਏ ਜੀ ਲੈ ਵਸੇਰਾ। ਭਖ ਭਖੇ ਭਖ ਤਾ ਛੋਡੇ ਅੰਧ ਗੁਰੂ ਜਿਨ ਕੇਰਾ। ਮਾਸੋਂ ਜੰਮੇ ਨਿੰਮੇ ਮਾਸੋਂ ਜੰਮੇ ਹਮ ਮਾਸੇ ਕੇ ਭਾਂਡੇ, ਗਿਆਨ ਧਿਆਨ ਕੇ ਸੂਝੇ ਨਾਹੀ। ਚਤਰ ਕਹਾਵੇਂ ਪਾਂਡੇ। ਮਾਸ ਪ੍ਰਾਣੀ ਮਾਸ ਕਤੇਬੀ ਚੌ ਜੁਗ ਮਾਸ ਕਮਾਣਾ। ਜੱਜ ਕਾਜ ਵਿਆਹ ਸੁਹਾਵੇ ਉਥੇ ਮਾਸ ਸਮਾਣਾ। ਇਸਤਰੀ ਪੁਰਖ ਨਿਪਜੇ ਮਾਸੋਂ ਪਾਤਸ਼ਾਹ ਸੁਲਤਾਨਾ। ਜੇ ਹੋਏ ਦਿਸੇ ਨਰਕ ਜਾਂਦੇ ਤਾਂ ਉਨਕਾ ਦਾਨ ਨਾ ਲੈਣਾ। ਸੋ ਗੁਰੂ ਸਾਹਿਬ ਨੇ ਬੜੇ ਤਰੀਕੇ ਦੇ ਨਾਲ ਸਮਝਾਇਆ। ਕਹਿੰਦੇ ਪਾਂਡੇ ਤੂੰ ਜਾਣੇ ਹੀ ਨਹੀਂ ਕਿੱਥੋਂ ਮਾਸ ਪੰਨਾ। ਤੋਇਆ ਅੰਨ ਕਪਮਾਦ ਕਪਾਹਾ ਤੋਇਆ ਤ੍ਰਿਭਵਨ ਗੰਨਾ। ਕਹਿੰਦਾ ਇਹ ਵੀ ਸਾਰਾ ਮਾਸ ਹੀ ਹੈ। ਤੇ ਜਿਹੜੇ ਦੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਪਹਿਲਾਂ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਕਹਿੰਦਾ ਕਿਹੜਿਆਂ ਭੁਲੇਖਿਆਂ 'ਚ ਪੈ ਗਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੰਡਤਾਂ ਦੇ ਭਰਮ ਭੁਲੇਖੇ ਦੂਰ ਕਰਕੇ ਨਿਰਉੱਤਰ ਕਰ ਦਿੱਤਾ। ਔਰ ਜਿਸ ਵੇਲੇ ਦੇਗ ਬਣ ਕੇ ਪਿਆਰਿਓ ਤਿਆਰ ਹੋਈ, ਮਗਨ ਹੋ ਕੇ ਬੈਠੇ ਨੇ ਪੰਡਤ, ਤੇ ਜਦੋਂ ਕਹਿਣ ਲੱਗੇ ਮਰਦਾਨਿਆਂ ਵਰਤਾਈਏ ਗੱਫਾ ਫਿਰ। ਪਿਆਰਿਓ ਜਦੋਂ ਵਰਤਾਉਣ ਲੱਗੇ ਤੇ ਕੜਾਹ ਪ੍ਰਸ਼ਾਦ ਦੀ ਦੇਗ ਬਣ ਗਈ।
ਪੰਡਤਾਂ ਨੂੰ ਛਕਾਇਆ ਗਿਆ, ਪੰਡਤਾਂ ਨੇ ਛਕਿਆ ਔਰ ਦੂਜੇ ਦਿਨ ਫਿਰ ਉਸੇ ਹੀ ਜਗ੍ਹਾ ਤੇ ਪੰਡਤ ਜਿਹੜੇ ਨੇ ਉਹ ਸੂਰਜ ਨੂੰ ਅਰਘ ਚੜ੍ਹਾਉਂਦੇ ਪਏ। ਵੇਲੇ ਨਾਲ ਉੱਠ ਕੇ ਉੱਗਦੇ ਸੂਰਜ ਨੂੰ ਪਾਣੀ ਦੇ ਛੱਟੇ ਦੇ ਕੇ ਅਰਘ ਚੜ੍ਹਾਉਂਦੇ ਨੇ। ਗੁਰੂ ਨਾਨਕ ਸਾਹਿਬ ਨੇ ਵੇਖਿਆ ਵੀ ਇਹ ਕੀ ਕਰਦੇ ਨੇ। ਪੁੱਛਿਆ, ਕਹਿੰਦੇ ਕੀ ਕਰਦੇ ਹੋ? ਕਹਿੰਦੇ ਜੀ ਅਸੀਂ ਸੂਰਜ ਦੇਵਤੇ ਨੂੰ ਪਾਣੀ ਦੇ ਰਹੇ ਹਾਂ। ਕਹਿੰਦੇ ਸੂਰਜ ਦੇਵਤੇ ਨੂੰ ਪਾਣੀ ਕਿਸ ਵਾਸਤੇ ਦੇ ਰਹੇ ਹੋ? ਕਹਿੰਦੇ ਜੀ ਸਾਡੇ ਜਿਹੜੇ ਪਿੱਤਰ ਨੇ ਨਾ ਵੱਡੇ ਵਡੇਰੇ, ਉਹਨਾਂ ਤੱਕ ਪਾਣੀ ਪੁੱਜਦਾ ਕਰਦੇ, ਉੱਤੇ ਪਾਣੀ ਪੀਣ ਵਾਸਤੇ ਹੈ ਨਹੀਂਗਾ ਤੇ ਅਸੀਂ ਇੱਥੋਂ ਭੇਜਦੇ ਪਏ ਹਾਂ। ਕਹਿੰਦੇ ਅੱਛਾ। ਫਿਰ ਗੁਰੂ ਸਾਹਿਬ ਨੇ ਲਹਿੰਦੇ ਵੱਲ ਨੂੰ ਮੂੰਹ ਕਰ ਲਿਆ। ਲਹਿੰਦੇ ਵੱਲ ਨੂੰ ਮੂੰਹ ਕਰਕੇ ਕੰਢੇ ਦੇ ਲਾਗੋਂ ਛੱਟਾ ਦੇਣ ਲੱਗ ਪਏ ਪਾਣੀ ਦਾ। ਜਦੋਂ ਪਾਣੀ ਦਾ ਛੱਟਾ ਦੇਣ ਲੱਗ ਪਏ ਤੇ ਪੰਡਤਾਂ ਨੇ ਆਣ ਕੇ ਪੁੱਛਿਆ, ਬਾਬਾ ਲੋਕ ਇਹ ਕੀ ਕਰਦੇ ਪਏ ਹੋ? ਕਹਿੰਦਾ ਵੀ ਤੁਸੀਂ ਕੀ ਕਰਦੇ? ਕਹਿੰਦੇ ਅਸੀਂ ਤਾਂ ਸੂਰਜ ਨੂੰ ਅਰਘ ਚੜ੍ਹਾਉਣੇ ਪਾਣੀ ਦਿੰਦੇ ਹਾਂ, ਪਿੱਤਰਾਂ ਤੱਕ ਪਹੁੰਚਦਾ। ਕਹਿੰਦਾ ਮੈਂ ਤਾਂ ਆਪਣੀ ਖੇਤੀ ਭਰਨ ਵਾਸਤੇ ਕਰਤਾਰਪੁਰ ਪਾਣੀ ਆ ਗਏ ਆ, ਕਣਕ ਭਰਨ ਵਾਲੀ ਆ, ਤੇ ਮੇਰਾ ਇਰਾਦਾ ਵੀ ਚੱਲ ਅਸੀਂ ਵੀ ਇੱਥੋਂ ਕਣਕ ਭਰ ਲਈਏ। ਕਹਿਣ ਲੱਗੇ, ਕਹਿੰਦੇ ਬਾਬਾ ਕਿੰਨੀਆਂ ਕਮਲੀਆਂ ਗੱਲਾਂ ਮਾਰਦਾ, ਕਰਤਾਰਪੁਰ ਪਾਣੀ ਕਿੱਥੋਂ ਅੱਪੜ ਜੂ? ਰਸਤੇ ਵਿੱਚ ਨਦੀਆਂ ਨੇ, ਨਾਲੇ ਨੇ, ਉੱਚੇ ਨੀਵੇਂ ਟਿੱਬੇ ਥਾਂ ਨੇ, ਤੁਹਾਡਾ ਪਾਣੀ ਕਰਤਾਰਪੁਰ ਨਹੀਂ ਪਹੁੰਚਣਾ। ਤੇ ਗੁਰੂ ਸਾਹਿਬ ਕਹਿੰਦੇ ਮੰਨਦੇ ਹੋ ਨਾ ਨਹੀਂ ਪਹੁੰਚਣਾ? ਕਹਿੰਦੇ ਮੰਨਦੇ ਆ ਨਹੀਂ ਪਹੁੰਚਣਾ। ਕਹਿੰਦੇ ਵੀ ਸੂਰਜ ਨੂੰ ਕਿਹੜੀ ਠੱਲ ਲਾ ਕੇ ਆਪਦੇ ਪਿਓ ਵਾਲੀ ਪਾਣੀ ਭੇਜੋਗੇ ਜਿਹੜਾ ਤੁਹਾਡੇ ਪਿੱਤਰਾਂ ਤੱਕ ਪਹੁੰਚ ਜਾਵੇ? ਨਿਕਲ ਜੋ ਭਰਮ ਭੁਲੇਖਿਆਂ ਦੇ ਵਿੱਚ। ਸੋ ਨਿਰਉੱਤਰ ਕਰ ਦਿੱਤਾ ਗੁਰੂ ਨਾਨਕ ਸਾਹਿਬ ਨੇ। ਇਸ ਤਰੀਕੇ ਦੇ ਨਾਲ ਪਿਆਰਿਓ ਸਾਰੀ ਲੁਕਾਈ ਨੂੰ ਸਿੱਧੇ ਰਾਹ ਪਾ ਕੇ ਤੇ ਸਤਿਗੁਰਾਂ ਨੇ ਲੋਕਾਈ ਨੂੰ ਸਮਝਾਇਆ। ਸਾਰੀ ਲੁਕਾਈ ਗੁਰੂ ਸਾਹਿਬ ਜੀ ਦੇ ਸਵਾਲਾਂ ਦੇ ਉੱਤਰ ਸਮਝੀ ਔਰ ਹਰ ਕੋਈ ਸਵਾਲੀ ਤੇ ਗੁਰੂ ਨਾਨਕ ਸਾਹਿਬ ਇਕੱਲੇ ਜਵਾਬ ਦੇਣ ਵਾਲੇ। ਸੋ ਅੱਜ ਦੀ ਵਿਚਾਰ ਇੱਥੋਂ ਤੱਕ ਆਪਾਂ ਸਾਂਝੀ ਕੀਤੀ ਆਪ ਜੀ ਦੇ ਨਾਲ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੁਰਬਾਣੀ ਅਗਾਧ ਬੋਧ ਹੈ, ਅਸੀਂ ਅਲਪੱਗ ਜੀ ਹਾਂ, ਮੱਤ ਛੋਟੀ ਹੈ। ਗੁਰੂ ਸਾਹਿਬ ਦੀ ਕਥਾ ਵਿਚਾਰ ਕਰਨੀ ਬੜੀ ਵੱਡੀ ਗੱਲ ਹੈ। ਆਪ ਜੀ ਦੇ ਚਰਨਾਂ ਦੇ ਭੰਵਰੇ ਹਾਂ, ਆਪ ਜੀ ਦੇ ਚਰਨਾਂ ਦੀ ਰੇਣ ਹਾਂ। ਕਿਰਪਾ ਕਰਨਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਔਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਆਪ ਕਿਰਪਾ ਕਰੋ। ਸਮੂਹ ਸਾਧ ਸੰਗਤ ਦੀਆਂ ਦਰ ਹਾਜ਼ਰੀਆਂ ਪ੍ਰਵਾਨ ਕਰੋ। ਦਰੋਂ ਘਰੋਂ ਨਾਮਦਾਨ, ਸਿੱਖੀ ਜੀਵਨ ਚੜ੍ਹਦੀਆਂ ਕਲਾਂ ਦੇ ਹੀ ਅਰੋਗਤਾ ਤੰਦਰੁਸਤੀਆਂ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ ਜੀ। ਆਓ ਸਮੂਹ ਸਾਧ ਸੰਗਤ ਜੀਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।